ਅੱਜ ਅਸੀਂ ਗੱਚਕ ਬਣਾਉਣੀ ਤੁਹਾਨੂੰ ਦੱਸ ਰਹੇ ਹਾਂ ਜੀ। ਇਹਦੇ ਲਈ ਅਸੀਂ ਗੁੜ ਨੂੰ ਮੀਡੀਅਮ ਫਲੇਮ ਤੇ ਧਰ ਕੇ ਮੈਲਟ ਕਰ ਰਹੇ ਹਾਂ, ਇਹਦੀ ਚਾਸ਼ਨੀ ਤਿਆਰ ਕਰ ਰਹੇ ਹਾਂ। ਨਾਲ ਹੀ ਅਸੀਂ ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ ਲੈ ਲਿਆ ਹੈ। ਨਾਲ ਹੀ ਅਸੀਂ ਕੁਝ ਕੁ ਮਗਜ਼ ਤੇ ਸੌਂਫ ਲੈ ਲਈ ਹੈ। ਇਹ ਥੋੜ੍ਹੇ ਜਿਹੇ ਤਿਲ ਲੈ ਲਏ ਨੇ ਤੇ ਅਸੀਂ ਮੂੰਗਫਲੀ ਨੂੰ ਕੱਢ ਲਿਆ ਦਾਣਿਆਂ। ਹੁਣ ਅਸੀਂ ਸਾਰਾ ਕੁਛ ਇਹਦੇ ਵਿੱਚ ਪਾ ਦਾਂਗੇ ਜੀ ਗੁੜ ਦੀ ਚਾਸ਼ਨੀ ਦੇ, ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਥਾਲੀ ਨੂੰ ਤੁਸੀਂ ਅੱਛੀ ਤਰ੍ਹਾਂ ਤੇਲ ਦੇ ਨਾਲ ਗਰੀਸ ਕਰ ਲੈਣਾ। ਅਸੀਂ ਇੱਥੇ ਇੱਕ ਬਰਤਨ ਲੈ ਲਿਆ ਜਿਹਨੂੰ ਕਿ ਚੰਗੀ ਤਰ੍ਹਾਂ ਗਰੀਸ ਕਰ ਲਿਆ। ਇਹਦੇ ਉੱਤੇ ਅਸੀਂ ਇਹ ਸਾਰਾ ਤਿਆਰ ਕੀਤਾ, ਉਹਨੂੰ ਅਸੀਂ ਇਹਦੇ ਤੇ ਫੈਲਾ ਦਾਂਗੇ।
ਫੈਲਾ ਦਾਂਗੇ।
ਇੱਕ ਚਮਚ ਇਹਦੇ ਵਿੱਚ ਅਸੀਂ ਘਿਓ ਦਾ ਐਡ ਕਰਾਂਗੇ। ਦੇਖੋ ਜੀ, ਇਹਨੂੰ ਇਸ ਤਰ੍ਹਾਂ ਅਸੀਂ ਕੜਾਹੀ ਚੋਂ ਕੱਢ ਕੇ ਫੈਲਾ ਲੈਣਾ ਤੇ ਇਹਨੂੰ ਠੰਡਾ ਹੋਣੇ ਤੱਕ ਵੇਟ ਕਰਨੀ ਹੈ। ਇਸ ਤਰ੍ਹਾਂ ਸਾਡੀ ਗੱਚਕ ਹੈ ਜਿਹੜੀ ਬਣ ਕੇ ਤਿਆਰ।